ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਮੇਰੇ ਭਰਾ, ਠੀਕ ਠਾਕ? ਤੇ ਮੌਸਮ ਹੋ ਗਿਆ ਠੰਡਾ ਤੇ ਵਧੀਆ ਵਾ, ਗਰਮੀ ਬੜੀ ਰਹੀ ਆ ਬਾਬਿਓ। ਹੋਰ ਸੁਣਾਓ ਮੇਰੇ ਭਰਾ, ਆਪਾਂ ਵੀਡੀਓ ਵੂਡੀਓ ਲੰਮੀ ਨਹੀਂ ਕਰਦੀ ਜ਼ਿਆਦਾ। ਤੇ ਮੇਰੇ ਭਰਾਵਾਂ ਨੂੰ ਇੱਕ ਖਬਰ ਦੇਣ ਲੱਗਾ ਕਿ ਆਪਣੇ ਤਰਨਤਾਰਨ ਏਰੀਏ ਚੋਂ ਇੱਕ ਵੀਡੀਓ ਪਹੁੰਚ ਚੁੱਕੀ ਹੈ ਸਾਡੇ ਕੋਲ, ਫੌਜੀ ਸਾਹਿਬ ਨੇ ਬਣਾ ਕੇ ਭੇਜੀ ਹੈ। ਵਕਤ ਦੂਰੀ ਨੇ ਮੇਰੇ ਹਿਸਾਬ ਨਾਲ ਲੇਹ ਲੂਹ ਵਾਲੀ ਸਾਈਡ ਨੇ, ਪਿੰਡ ਉਹਨਾਂ ਦਾ ਤਰਨਤਾਰਨ ਦੇ ਵਿੱਚ ਆ। ਉਹਨਾਂ ਨੇ ਦੱਸਣਾ ਤੁਹਾਨੂੰ ਵੀਡੀਓ 'ਚ ਤੇ ਪਤਾ ਲੱਗ ਜਾਣਾ ਤੁਹਾਨੂੰ। ਬਾਕੀ ਸੁਣਿਓ ਭਰਾ ਦੀ ਗੱਲ ਕਿ ਆਪਣੇ ਬਾਰੇ ਕੀ ਕਹਿੰਦਾ। ਤੁਹਾਡੇ ਭਰਾ ਨੇ, ਤੁਹਾਡੇ ਵੀਰ ਨੇ, ਢਿੱਲੋਂ ਨੇ ਹਰ ਜ਼ਿਲ੍ਹੇ 'ਚੋਂ ਇੱਕ ਵੀਡੀਓ, ਇੱਕ ਰਿਪੀਟਰ ਗੱਭਣ ਕਰਨੀ ਆ। ਮਤਲਬ ਇੱਕ ਪਤਾ ਪਤਾ ਨਹੀਂ ਕਿੰਨੀਆਂ ਕੁ ਹੋਣੀਆਂ ਨੇ, ਪਰ ਮੈਂ ਗੱਲ ਕਰਨ ਡਿਆ ਕਿ ਇੱਕ ਇੱਕ ਹਰ ਜ਼ਿਲ੍ਹੇ 'ਚੋਂ ਕਰਨੀ ਆ ਤੁਹਾਡੇ ਭਰਾ ਨੇ। ਤਾਂ ਕਰਨੀ ਗੁਰਦਾਸਪੁਰ 'ਚ ਬੈਠਿਆਂ ਨੇ ਫੋਨ ਦੇ ਉੱਪਰ ਭਰਾਵਾਂ ਦੇ ਨਾਲ ਖੜ੍ਹ ਕੇ ਗੱਭਣ ਕਰਕੇ ਵੀਡੀਓ ਤੁਹਾਡੇ ਤੱਕ ਪਹੁੰਚ ਰਹੀਆਂ ਨੇ। ਵੀਰ ਜੀ ਕੰਮ ਕੀਤੇ ਨੇ, ਮਿਹਨਤ ਕੀਤੀ ਆ, ਆਪਣੇ ਫਾਰਮਰ ਭਰਾਵਾਂ ਦੇ ਨਾਲ ਖੜ੍ਹੇ ਆ, ਆਪਣੇ ਵੀਰਾਂ ਦੇ ਨਾਲ ਖੜ੍ਹੇ ਆ, ਬਿਨਾਂ ਪੈਸਿਆਂ ਤੋਂ ਖੜ੍ਹੇ ਆ, ਇੱਕ ਸੇਵਾ ਦੇ ਰੂਪ 'ਚ ਖੜ੍ਹੇ ਆ। ਤੇ ਮੇਰੇ ਭਰਾ ਸਪੋਰਟ ਜ਼ਰੂਰ ਕਰਿਆ ਕਰੋ ਯਾਰ। ਵੇਖੋ ਏਡੀ ਦੂਰ ਬੰਦਾ ਬੈਠਾ ਮੇਰੇ ਨਾਲ, ਉਹਨੇ ਵੀਡੀਓ ਦੇਖੀਆਂ, ਮੇਰਾ ਭਰਾ ਜੁੜਿਆ ਰਿਹਾ, ਅੱਜ ਉਹਦੀ ਗ- ਝੋਟੀ ਗੱਭਣ ਹੋ ਗਈ ਆ। ਤਰਨਤਾਰਨ 'ਚ ਕਿੰਨੀ ਖੁਸ਼ੀ ਹੁੰਦੀ। ਮੈਂ ਤਾਂ ਝੋਟੀ ਵੇਖੀ ਵੀ ਨਹੀਂ ਵੀਰ ਮੇਰੇ ਉਹ ਕਿੱਦਾਂ ਦੀ, ਸਿਰਫ ਮੇਰੇ ਤਰੀਕੇ ਮੇਰੇ ਨਾਲ ਬਣਿਆ ਰਿਹਾ, ਜਿਸ ਤਰ੍ਹਾਂ ਮੈਂ ਕਿਹਾ ਉੱਦਾਂ ਟੀਕੇ ਲਵਾਏ ਉਹਨੇ, ਅੱਜ ਉਹ ਗੱਭਣ ਹੋ ਗਈ ਹੈ ਝੋਟੀ। ਤਰੀਕੇ ਤੁਹਾਡੇ ਭਰਾ ਦੇ ਬਖਸ਼ੇ ਹੋਏ, ਸੱਚੇ ਪਾਤਸ਼ਾਹ ਨੇ ਜਿਹੜੇ ਬਖਸ਼ੇ ਨੇ ਤਰੀਕੇ, ਉਹ ਤਰੀਕਿਆਂ ਦੇ ਨਾਲ ਡਾਕਟਰ ਉਹਨਾਂ ਦਾ, ਤਰੀਕੇ ਤੁਹਾਡੇ ਭਰਾ ਦੇ, ਤੇ ਗੁਰਦਾਸਪੁਰ 'ਚ ਡੇਰਾ ਬਾਬਾ ਨਾਨਕ 'ਚ ਬੈਠਿਆਂ ਬੈਠਿਆਂ ਤਰਨਤਾਰਨ 'ਚ ਝੋਟੀ ਗੱਭਣ ਕਰਤੀ ਆ। ਇੱਦਾਂ ਦੀਆਂ ਵੀਡੀਓ ਹੋਰ ਵੀ ਆਉਂਦੀਆਂ ਰਹਿਣਗੀਆਂ ਤੇ ਜਿਹੜੇ ਆਪਣੇ ਲਾਗੇ ਰਿਕਾਰਡ ਟੁੱਟਣੇ ਆ ਉਹ ਵੀ ਆਪਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੁਸੀਂ ਹੁਣ ਪਤਾ ਨਹੀਂ ਸਪੋਰਟ ਕਰਨੀ ਆ ਕਿ ਨਹੀਂ ਕਰਨੀ, ਉਹ ਤੁਹਾਡਾ ਦਿਲ ਆ ਹਨਾ, ਤੁਸੀਂ ਕਿਹਦੀ ਕਰਨੀ ਕਿ ਨਹੀਂ ਕਰਨੀ, ਸੱਚਾਈ ਨੂੰ ਸਮਝਣਾ ਤੁਹਾਡਾ ਫਰਜ਼ ਆ। ਤੇ ਬਾਕੀ ਆਪਾਂ ਕੀ ਕਰ ਸਕਦੇ ਆ, ਆਪਾਂ ਤਾਂ ਰੌਲਾ ਹੀ ਪਾ ਸਕਦੇ ਹਾਂ ਵੀਰੋ, ਬਾਕੀ ਮਰਜ਼ੀ ਆ ਤੁਹਾਡੀ ਹਨਾ। ਆਪਾਂ ਤਾਂ ਸੇਵਾ ਕਰਦੇ ਰਹਿਣਾ ਵਾ, ਤੁਹਾਡਾ ਵੀ ਫਰਜ਼ ਆ ਸੇਵਾ ਕਰਨ ਦਾ। ਬਾਕੀ ਬਾਰ-ਬਾਰ ਮੈਂ ਚੰਗਾ ਨਹੀਂ ਲੱਗਦਾ, ਨਾ ਤੁਹਾਨੂੰ ਮੈਂ ਗਾਂਹ ਤੋਂ ਕਿਹਾ ਕਰਨਾ। ਬਾਕੀ ਤੁਸੀਂ ਕਹਿੰਦੇ ਵੀਡੀਓ ਲੇਟ ਲੈ ਕੇ ਆਉਂਦਾ, ਯਾਰ ਵੀਡੀਓ ਕੀ ਕਰੀਏ ਜਦੋਂ ਸਪੋਰਟ ਹੀ ਨਹੀਂ ਕਰਦਾ ਕੋਈ। ਮੇਰੀਆਂ ਕਈ ਗਾਈਆਂ ਗੱਭਣ ਮਤਲਬ ਬੰਨ ਵਾਲੀਆਂ ਵੀਡੀਓ ਕਈ ਇੱਦਾਂ ਦੀਆਂ ਰਿਪੀਟਰਾਂ ਗੱਭਣ ਕੀਤੀਆਂ, ਜਦੋਂ ਯਾਰ ਤੁਸੀਂ ਸਪੋਰਟ ਹੀ ਨਹੀਂ ਕਰਨੀ ਫਿਰ ਕੀ ਕਰੂ ਕੋਈ, ਦੱਸੋ ਮੈਨੂੰ, ਠੀਕ ਹੈ ਨਾ। ਇਹ ਕਰਕੇ ਯਾਰ ਸਪੋਰਟ ਕਰਨੀ ਸਿੱਖੋ। ਤੇ ਸੁਣੋ ਫੌਜੀ ਸਾਹਿਬ ਦੀ ਗੱਲ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਢਿੱਲੋਂ ਬਾਰੇ, ਭਰਾ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ, ਤੁਹਾਡੀ ਕੀ ਸਲਾਹ ਵਾ, ਕਿਵੇਂ ਆ ਕੰਮ ਕਾਰ ਭਰਾ ਦਾ, ਕਿਵੇਂ ਆ ਮਿਹਨਤ, ਕਮੈਂਟਾਂ ਦੇ ਵਿੱਚ ਦੱਸਣਾ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਚੰਗਾ ਜੀ, ਸੁਣੋ ਵੀਡੀਓ ਫੌਜੀ ਸਾਹਿਬ ਦੀ। ਓਕੇ ਜੀ, ਸਤਿ ਸ੍ਰੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਣਾ ਡਿਸਟ੍ਰਿਕਟ ਤਰਨਤਾਰਨ, ਪਿੰਡ ਨੌਸ਼ਹਿਰਾ ਪੰਨੂਆਂ ਵਾ। ਇਹ ਇੱਕ ਛੋਟੀ ਜੀ ਵੀਡੀਓ ਆਪਾਂ ਢਿੱਲੋਂ ਭਰਾ ਵਾਸਤੇ ਬਣਾ ਰਹੇ ਆ। ਸੋ ਸਾਡੇ ਕੋਲ ਇੱਕ ਫਸਟ ਟਾਈਮਰ ਝੋਟੀ ਸੀ ਤੇ ਜੋ ਤਿੰਨ ਵਾਰ ਰਿਪੀਟ ਕਰ ਗਈ ਤੇ ਕ- ਦੋ ਤਿੰਨ ਡਾਕਟਰ ਨੇ ਉਹਦਾ ਇਲਾਜ ਕੀਤਾ, ਪਰ ਉਹਦਾ ਇਲਾਜ ਨਹੀਂ ਹੋ ਰਿਹਾ। ਫਿਰ ਸਾਨੂੰ YouTube ਤੋਂ ਮਾਸਟਰ ਢਿੱਲੋਂ ਨਾਂ ਦਾ ਵੀਰ ਦਾ ਚੈਨਲ ਆ ਤੇ ਉਹਦੇ ਤੋਂ ਸਾਡਾ ਕੰਟੈਕਟ ਹੋਇਆ। ਫਿਰ ਸਾਨੂੰ ਵੀਰ ਨੇ ਬੜੇ ਪਿਆਰ ਨਾਲ ਪੂਰਾ ਬਰੀਕੀ ਨਾਲ ਦੱਸਿਆ ਵੀ ਪਹਿਲਾਂ ਇਹ ਦਵਾਈ ਭਰਾਓ, ਫਿਰ ਇਦਾਂ ਕਰੋ, ਫਿਰ ਇਦਾਂ ਕਰੋ। ਫਿਰ ਜਿੱਦਾਂ ਹੀ ਡਾਕਟਰ ਨੇ ਸਾਹਿਬ ਦੱਸਿਆ, ਅਸੀਂ ਉਦਾਂ ਹੀ ਕੀਤਾ ਤੇ ਅੱਜ ਝੋਟੀ ਉਹ ਗੱਭਣ ਆ। ਤੋ ਅਸੀਂ thanks ਕਰਦੇ ਹਾਂ ਡਾਕਟਰ ਢਿੱਲੋਂ ਦਾ। ਅਗਰ ਕਿਸੇ ਵੀ ਵੀਰ ਭਰਾ ਨੂੰ ਕੋਈ ਐਸੀ ਪ੍ਰੋਬਲਮ ਪੈਂਦੀ ਆ, ਪਹਿਲੀ ਗੱਲ ਤੇ ਰੱਬ ਕਿਸੇ ਨੂੰ ਪਾਵੇ ਨਾ, ਤੇ ਡਾਕਟਰ ਢਿੱਲੋਂ YouTube ਤੇ ਚੈਨਲ ਆ, ਉਹ ਵੀਰ ਨਾਲ ਸੰਪਰਕ ਕਰੇ। ਵੀਰ ਬਹੁਤ ਹੀ ਹੈਲਪਫੁਲ ਬੰਦਾ ਵਾ ਤੇ ਰੱਬ ਉਹਨੂੰ ਚੜ੍ਹਦੀਆਂ ਕਲਾਂ 'ਚ ਰੱਖੇ।